ਸੋਸ਼ਲ ਮੀਡੀਆ ਦੇ ਉੱਤੇ ਅਸੀਂ ਕਿਹਨੂੰ ਨਾਇਕ ਕਦੋਂ ਮੰਨ ਬੈਠੀਏ ਦਾ ਪਤਾ ਨਹੀਂ ਲੱਗਦਾ। ਸਾਡੇ ਲਈ ਕੌਮ ਦਾ ਹੀਰਾ ਵੀ ਹਰ ਮਹੀਨੇ ਨਵਾਂ ਤੇ ਸਾਡੇ ਲਈ ਨਾਇਕ ਵੀ ਹਰ ਮਹੀਨੇ ਨਵਾਂ। ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਟਿਕਟੌਕ ਦੇ ਉੱਤੇ ਜਾਂ ਵੱਖ-ਵੱਖ ਹੋਰ ਮਾਧਿਅਮਾਂ ਦੇ ਉੱਤੇ ਜਿਵੇਂ ਫ਼ੈਜ਼ਲ ਜੱਟ ਦਾ ਚਰਚਾ ਛਿੜਿਆ, ਜਿਸ ਤਰੀਕੇ ਦੇ ਨਾਲ ਉਹਨੂੰ ਨਾਇਕ ਬਣਾ ਕੇ ਪੇਸ਼ ਕੀਤਾ ਗਿਆ, ਇਹਦੇ ਉੱਤੇ ਹੈਰਾਨੀ ਹੋਈ ਆ। ਗਾਣੇ ਮਗਰਲੇ ਪਾਸੇ ਲੱਗੇ ਆ, ਬੜੇ ਧੱਕੜ ਜੇ, ਬੜੇ ਅਵੱਲੇ ਜੇ, ਵੀ ਭਾਈ ਜੱਟ ਨੇ ਕਦੇ ਪਰਵਾਹ ਨਹੀਂ ਕੀਤੀ, ਜੱਟ ਤਾਂ ਠੁੱਕ ਬਣਾ ਕੇ ਰੱਖਦਾ, ਜੱਟ ਧੱਕੜ ਹੁੰਦੇ ਆ, ਜੱਟ ਪਰਵਾਹ ਨਹੀਂ ਕਰਦੇਗੇ। ਆਹ ਦੇਖੋ ਜੀ, ਜੱਟ ਦੇ ਪੁੱਤ ਨੇ ਬੜਕ ਮਾਰਤੀ ਆ। ਉਹਨੇ ਬੜਕ ਮਾਰੀ, ਪਰ ਇਹ ਜੱਟ ਕੰਮ ਕੀ ਕਰਦਾ ਸੀ, ਸਵਾਲ ਇਹ ਆ। ਫ਼ੈਜ਼ਲ ਜੱਟ ਆ ਜਿਹੜਾ ਜਿਹੜਾ ਉਹਦੇ ਨਾਲ ਦੇ ਤਿੰਨ ਹੋਰ ਸਾਥੀ ਸੀ, ਜਿਨ੍ਹਾਂ ਦਾ ਕਿ ਪਾਕਿਸਤਾਨ ਦੇ ਗੁਜਰਾਤ ਖੇਤਰ ਦੇ ਵਿੱਚ ਇਨਕਾਊਂਟਰ ਕੀਤਾ ਗਿਆ, ਜਿਹੜਾ ਕਿ ਉੱਥੇ ਮੁਕਾਬਲਾ ਬਣਿਆ। ਉਹਦੇ ਵਿੱਚ ਇੱਕ ਪਾਸੇ ਪੁਲਿਸ ਸੀ ਜਿਹੜੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀ, ਇੱਕ ਪਾਸੇ ਫ਼ੈਜ਼ਲ ਜੱਟ ਸੀ। ਤੇ ਉੱਥੇ ਜਦੋਂ ਫਿਰ ਗੋਲੀਆਂ ਚੱਲੀਆਂ ਤੇ ਆਪਾਂ ਦੇਖਿਆ ਹੀ ਆ ਸਾਰੀਆਂ ਤਸਵੀਰਾਂ, ਤੁਸੀਂ ਵੀ ਦੇਖੀਆਂ ਹੋਣੀਆਂ, ਵੀਡੀਓ ਵੀ ਦੇਖੀਆਂ ਹੋਣੀਆਂ, ਵੀ ਛੱਤਾਂ ਜਿਹੜੀਆਂ ਛਾਨਣੀ ਬਣੀਆਂ ਪਈਆਂ, ਕੰਧਾਂ ਛਾਨਣੀ ਬਣੀਆਂ ਪਈਆਂ ਤੇ ਹੈਲੀਕਾਪਟਰ ਵੀ ਕਈ ਉੱਡਦੇ ਹੋਏ ਦਿਖਾਈ ਦਿੰਦੇ ਆ। ਜਿਨ੍ਹਾਂ ਨੇ ਇਹ ਵੀਡੀਓ ਦੇਖ ਲਈਆਂ, ਜਿਨ੍ਹਾਂ ਨੇ ਰੀਲਾਂ ਦੇਖੀਆਂ, ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ। ਜਿਨ੍ਹਾਂ ਨੂੰ ਨਹੀਂ ਪਤਾ, ਬਹੁਤ ਵਧੀਆ ਗੱਲ ਆ, ਤੁਹਾਨੂੰ ਪਤਾ ਲੱਗਣਾ ਵੀ ਨਹੀਂ ਚਾਹੀਦਾਗਾ, ਕਿਉਂਕਿ ਇਹ ਗੱਲਾਂ ਪਤਾ ਲਾਉਣ ਵਾਲੀਆਂ ਹੈ ਨਹੀਂ। ਪਰ ਜਿਹੜਾ ਮੇਰਾ ਵਿਸ਼ਾ ਉਹ ਇਹ ਆ ਕਿ ਸਾਡੇ ਪੰਜਾਬੀਆਂ ਦੇ ਨਾਇਕ ਹੁਣ ਇਹ ਨਹੀਂ ਕਿ ਫ਼ੈਜ਼ਲ ਜੱਟ ਨੇ ਗੱਲ ਕਹੀ ਆ ਕਿ ਜੱਟ ਦਾ ਪੁੱਤ ਮੁਕਾਬਲਾ ਕਰੂਗਾ, ਭੱਜਦੇ ਨਹੀਂ। ਫਿਰ ਆਹ ਜਿਹੜੀ ਆਵਾਜ਼ ਆ ਜਿਹੜੀ ਕਿ ਅੰਦਰੋਂ ਆਉਂਦੀ ਆ, ਕੋਠੀ ਦੇ ਵਿੱਚੋਂ, ਘਰ ਦੇ ਵਿੱਚੋਂ, ਇਸ ਆਵਾਜ਼ ਦੇ ਉੱਤੇ ਪੰਜਾਬੀਆਂ ਦੇ ਵੱਡੇ ਹਿੱਸੇ ਨੇ ਸੋਸ਼ਲ ਮੀਡੀਆ ਤੇ ਰੀਲਾਂ ਬਣਾ ਬਣਾ ਕੇ ਪਾਈਆਂ। ਤੁਹਾਨੂੰ ਫ਼ੈਜ਼ਲ ਜੱਟ ਬੜਕ ਮਾਰਦਾ, ਜੱਟ ਭੱਜਦਾ ਨਹੀਂ, ਜੱਟ ਮੁਕਾਬਲਾ ਕਰੂ, ਇਹ ਤਾਂ ਗੱਲ ਸੁਣ ਗਈ। ਤੇ ਫ਼ੈਜ਼ਲ ਜੱਟ ਨੇ ਨਸ਼ਿਆਂ ਦੀ ਤਸਕਰੀ ਕਿੰਨੀ ਕੀਤੀ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ। ਤੁਹਾਡੇ ਨਾਇਕ ਕਿਹੋ ਜਿਹੇ ਬਣ ਗਏ ਆ? ਜਿਹਨੂੰ ਤੁਸੀਂ ਨਾਇਕ ਮੰਨਦੇ ਆ, ਉਹਦਾ ਪਿਛੋਕੜ ਕੀ ਆ? ਉਹਨੇ ਹੁਣ ਤੱਕ ਕੀਤਾ ਕੀ ਆ? ਉਹਨੇ ਦੇਸ਼ ਲਈ, ਸਮਾਜ ਲਈ, ਗੁਆਂਢ ਲਈ, ਗਲੀ ਲਈ, ਪੱਤੀ ਲਈ, ਸੂਬੇ ਲਈ ਕੀਤਾ ਕੀ ਆ? ਸਵਾਲ ਤਾਂ ਇਹ ਆ। ਇਸ ਬੰਦੇ ਦੇ ਉੱਤੇ ਜਿਹਨੂੰ ਤੁਸੀਂ ਨਾਇਕ ਮੰਨਿਆ, ਇਹਦੇ ਉੱਤੇ ਪਤਾ ਲੱਗਾ ਜੀ ਬਹੁਤ ਸਾਰੇ ਪਰਚੇ ਦਰਜ ਆ। ਪਿਛਲੇ ਅੱਠ ਤੋਂ ਲੈ ਕੇ ਦਸ ਸਾਲਾਂ ਦੇ ਵਿੱਚ ਇਹਦੀ ਤਾਂ ਨਸ਼ੇ ਤਸਕਰੀ ਦੇ ਬਹੁਤ ਸਾਰੇ ਦੋਸ਼ ਲੱਗੇ ਆ। ਇਹਦੇ ਉੱਤੇ ਕਈ ਤਰ੍ਹਾਂ ਦੇ ਹੋਰ ਵੀ ਪਰਚੇ ਦਰਜ ਆ। ਪੁਲਿਸ ਨੇ ਉਸ ਕੋਠੀ ਨੂੰ ਘੇਰਾ ਪਾਇਆ, ਕਹਿੰਦੇ ਜੀ ਗੋਲੀ ਚੱਲੀ, ਉਹਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਇੱਕ ਸਾਥੀ ਜਿਹੜਾ ਮਾਰਿਆ ਗਿਆ। ਉਸ ਤੋਂ ਬਾਅਦ ਪੁਲਿਸ ਚੜ੍ਹ ਕੇ ਆਈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਹਿੰਦੇ ਪੁਲਿਸ ਮੁਲਾਜ਼ਮ ਸੀ ਤੇ ਸਤਾਰਾਂ ਘੰਟੇ ਕਹਿੰਦੇ ਵੀ ਮੁਕਾਬਲਾ ਹੋਇਆ, ਉਹਦੇ ਵਿੱਚ ਉਹ ਚਾਰੇ ਜਣੇ ਢੇਰ ਹੋ ਗਏ ਆ ਜਾਂ ਤਿੰਨ ਜਣੇ ਜਾਂ ਜਿੰਨੇ ਵੀ ਅੰਦਰ ਸੀਗੇ, ਜਿਹਦੇ ਵਿੱਚ ਇੱਕ ਫ਼ੈਜ਼ਲ ਜੱਟ ਤੇ ਉਹਦਾ ਇੱਕ ਰਿਸ਼ਤੇਦਾਰ ਵੀ ਸੀਗਾ। ਤੇ ਇਹ ਪੰਜਾਬੀਆਂ ਦੇ ਲਈ ਬਹੁਤ ਵੱਡੀ ਵਡਿੱਤਨ ਵਾਲੀ ਗੱਲ ਬਣ ਗਈ, ਕਿਉਂਕਿ ਉਹਦੀ ਅੰਦਰੋਂ ਆਵਾਜ਼ ਆਉਂਦੀ ਹੈ ਵੀ ਜੱਟ ਦਾ ਪੁੱਤ ਅੱਜ ਭੱਜਦਾ ਨਹੀਂਗਾ ਤੇ ਭਾਈ ਅਸੀਂ ਰਿਸ਼ਵਤਾਂ ਲੈਣ ਵਾਲੇ ਨਹੀਂਗੇ, ਰਿਸ਼ਵਤਾਂ ਲੈਣ ਵਾਲੇ ਕਦੇ ਸ਼ਹੀਦ ਨਹੀਂ ਹੁੰਦੇ। ਇਹਨਾਂ ਗੱਲਾਂ ਨੂੰ ਚੁੱਕਿਆ ਗਿਆ। ਦੇਖੋ, ਮੈਨੂੰ ਹੈਰਾਨੀ ਇਸ ਗੱਲ ਦੀ, ਉਸੇ ਲਹਿੰਦੇ ਪੰਜਾਬ ਦੇ ਵਿੱਚ ਦੁੱਲੇ ਭੱਟੀ ਦੀ ਕਬਰ ਵੀ ਆ, ਕਦੇ ਉਹਦੇ ਬਾਰੇ ਰੀਲਾਂ ਬਣੀਆਂ? ਇਧਰਲੇ ਪੰਜਾਬ ਦੇ ਵਿੱਚ ਜਿਹੜੇ ਰੀਲਾਂ ਬਣਾਉਂਦੇ ਆ, ਉਹਨਾਂ ਨੂੰ ਪਤਾ ਵੀ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਕਦੋਂ ਹੁੰਦਾ ਤੇ ਸ਼ਹੀਦੀ ਦਿਹਾੜਾ ਕਦੋਂ ਹੁੰਦਾ? ਰਾਜਗੁਰੂ ਤੇ ਸੁਖਦੇਵ ਦਾ ਪਿਛੋਕੜ ਤੁਹਾਨੂੰ ਪਤਾ? ਤੁਹਾਨੂੰ ਕਰਤਾਰ ਸਿੰਘ ਸਰਾਭਾ ਦਾ ਪਤਾ?
ਇੱਕ ਜਣਾ ਮੈਨੂੰ ਦੱਸੋ ਵੀ ਭਾਈ ਕਰਤਾਰ ਸਿੰਘ ਸਰਾਭਾ ਜਿਹੜਾ, ਉਹਦੇ ਬਾਰੇ ਮੈਨੂੰ ਜਾਣਕਾਰੀ ਮੁਕੰਮਲ ਹੈਗੀ ਹੈ, ਜਿਹਨੇ ਰੀਲਾਂ ਬਣਾ ਬਣਾ ਕੇ ਪਾਈਆਂ ਵੀ ਜੱਟ ਨੇ ਧੂੜ ਉਡਾਤੀ, ਜੱਟ ਨੇ ਕਮਾਲਾਂ ਕਰਤੀਆਂ, ਫੱਕੀਆਂ ਉਡਾਤੀਆਂ। ਜਿਨ੍ਹਾਂ ਨੇ ਆਹ ਗੱਲ ਕਹੀ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਭਾਈ ਚੰਦਰ ਸ਼ੇਖਰ ਆਜ਼ਾਦ ਪੈਦਾ ਕਦੋਂ ਹੋਇਆ ਤੇ ਮੌਤ ਕਦੋਂ ਹੋਈ ਆ? ਤੁਹਾਨੂੰ ਇਸ ਗੱਲ ਦਾ ਪਤਾ ਵੀ ਭਾਈ ਸ਼ਹੀਦਾਂ ਦੇ ਬਾਰੇ ਮੁਕੰਮਲ ਕੋਈ ਜਾਣਕਾਰੀ ਹੈ? ਤੁਹਾਨੂੰ ਦਸ ਸ਼ਹੀਦਾਂ ਦੇ ਲਗਾਤਾਰ ਨਾਂ ਚੇਤੇ ਹਨ। ਪਰ ਕਿਉਂਕਿ ਆਪਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਇੱਕ ਨਵਾਂ ਨਾਇਕ ਲੱਭਣ ਦੀ ਆਦਤ ਆ, ਤੇ ਸਾਨੂੰ ਉਹ ਨਾਇਕ ਚੰਗਾ ਲੱਗਦਾ ਜਿਹੜਾ ਸਾਡੇ ਸੁਭਾਅ ਵਰਗਾ ਹੁੰਦਾ, ਵੀ ਚੱਕ ਦਿਆਂਗੇ, ਰੱਖ ਦਿਆਂਗੇ, ਵੱਢ ਦਿਆਂਗੇ, ਧੱਕ ਪਾ ਦਿਆਂਗੇ। ਇਸ ਧੱਕ ਦੇ ਪਿੱਛੇ ਕਿੰਨੇ ਲੋਕ ਪੱਟੇ ਗਏ, ਕਿੰਨੇ ਟੱਬਰ ਪੱਟੇ ਗਏ, ਕਦੇ ਉਹਨਾਂ ਦੇ ਟੱਬਰਾਂ ਨੂੰ ਜਾ ਕੇ ਪੁੱਛਿਆ ਤੁਸੀਂ? ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਪੰਜਾਬ ਦੀ, ਇੱਧਰਲੇ ਪੰਜਾਬ ਦੀ ਜਵਾਨੀ ਵੀ ਤੇ ਉੱਧਰਲੇ ਪੰਜਾਬ ਦਾ ਇੱਕ ਹਿੱਸਾ ਵੀ ਜਿਸ ਤਰੀਕੇ ਦੇ ਨਾਲ ਹੋਛੀਆਂ ਗੱਲਾਂ ਕਰਦਾ, ਜਿਵੇਂ ਫੁਕਰੀਆਂ ਮਾਰਦਾ, ਉਹਨਾਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਵੀ ਭਾਈ ਅਤੀਤ ਦੇ ਬਾਰੇ ਵੀ ਮਾੜੀ ਜਿਹੀ ਪੜਤਾਲ ਕਰ ਲਈਏ ਤੇ ਇਹਨਾਂ ਗੱਲਾਂ ਦੇ ਦੂਰ ਰਸੀ ਨਤੀਜੇ ਕੀ ਹੁੰਦੇ ਆ, ਇਸ ਗੱਲ ਦੇ ਬਾਰੇ ਵੀ ਜਾਣੀਏ। ਸਾਨੂੰ ਇਸ ਗੱਲ ਦਾ ਦੁੱਖ ਆ ਕਿ ਸਾਡੇ ਪੰਜਾਬੀ ਹੀ ਨਸ਼ਿਆਂ ਨੂੰ ਵੇਚ ਰਹੇ ਹਨ, ਸਾਡੇ ਪੰਜਾਬੀ ਹੀ ਵਿਕਵਾ ਰਹੇ ਹਨ, ਸਾਡੇ ਪੰਜਾਬੀ ਹੀ ਨਸ਼ੇ ਕਰ ਕਰਕੇ ਮਰ ਰਹੇ ਹਨ ਤੇ ਤਸਕਰਾਂ ਦੇ ਮਹਿਲ ਬਣ ਰਹੇ ਆ ਤੇ ਕੁੱਲੀਆਂ ਵੀ ਉਜੜ ਰਹੀਆਂ ਉਹਨਾਂ ਲੋਕਾਂ ਦੀਆਂ ਜਿਹੜੇ ਲੋਕ ਇਹਨਾਂ ਨਸ਼ਿਆਂ ਦੀ ਵਰਤੋਂ ਕਰਦੇ ਆ। ਇਹ ਲਹਿੰਦੇ ਪੰਜਾਬ ਦੇ ਵਿੱਚ ਵੀ ਇਵੇਂ ਆ ਤੇ ਤੁਹਾਡੇ ਗਲੀ ਗੁਆਂਢ ਦੇ ਵਿੱਚ ਚੜ੍ਹਦੇ ਪੰਜਾਬ 'ਚ ਆਪਣੇ ਵਾਲੇ ਪਾਸੇ ਵੀ ਇਵੇਂ ਆ। ਪਰ ਸਾਡੇ ਨਾਇਕ ਇਹੋ ਜਿਹੇ ਆ। ਤੁਹਾਨੂੰ ਇਸ ਗੱਲ ਦਾ ਕਿਉਂ ਨਹੀਂ ਪਤਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਕੀ ਸੀ? ਤੁਸੀਂ ਉਹਦੇ ਉੱਤੇ ਕਦੇ ਇੰਨੀਆਂ ਰੀਲਾਂ ਬਣਾਈਆਂ? ਫ਼ੈਜ਼ਲ ਜੱਟ ਦਾ ਆਪਾਂ ਨੂੰ ਚੇਤਾ ਆ ਗਿਆ, ਜਿਹੜਾ ਕਿ ਨਸ਼ੇ ਦਾ ਤਸਕਰ ਸੀ, ਜਿਹਨੂੰ ਪੁਲਿਸ ਨੇ ਘੇਰਾ ਪਾਇਆ। ਉਹਦੀਆਂ ਦੋ ਗੱਲਾਂ ਆਪਾਂ ਵਾਇਰਲ ਕਰ ਲਈਆਂ ਵੀ ਜੱਟ ਦਾ ਪੁੱਤ ਮੈਦਾਨ ਦੇ ਵਿੱਚੋਂ ਭੱਜਦਾ ਨਹੀਂ, ਤੇ ਜਿਹੜੀਆਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜੇਲ੍ਹ ਡਾਇਰੀ ਵਿਚਲੀਆਂ ਗੱਲਾਂ ਉਹ ਆਪਾਂ ਨੂੰ ਕਿੰਨੀਆਂ ਕੁ ਚੇਤੇ ਆ? ਕਦੇ ਉਹਦੇ ਉੱਤੇ ਵੀ ਰੀਲਾਂ ਬਣਾਓ, ਪਰ ਉਹ ਕੰਮ ਦੇ ਲਈ ਦਿਮਾਗ ਤੇ ਜ਼ੋਰ ਪਾਉਣਾ ਪੈਣਾ ਤੇ ਦਿਮਾਗ ਆਪਣਾ ਗਹਿਣੇ ਪਿਆ। ਤੇ ਇਸ ਕਰਕੇ ਭਾਈ ਸਾਡੇ ਨਾਇਕ ਅਵੱਲੇ ਆ, ਸਾਡੇ ਨਾਇਕ ਹਫ਼ਤੇ ਲਈ ਹੁੰਦੇ ਆ। ਅਗਲੇ ਹਫ਼ਤੇ ਅਸੀਂ ਹੋਰ ਨਾਇਕ, ਅਸੀਂ ਕੋਈ ਹੋਰ ਹੀਰਾ ਕੌਮ ਦਾ, ਅਸੀਂ ਕੋਈ ਹੋਰ ਬੰਦਾ ਲੱਭਾਂਗੇ ਜਿਹੜਾ ਕਹਾਂਗੇ ਜੀ ਕਿ ਆਹ ਠੁੱਕ ਬਣਦਾ, ਇਹ ਕਮਾਲ ਕਰਦਾ। ਅਗਲੀ ਗੱਲ ਬੜੀ ਮਹੱਤਵਪੂਰਨ ਆ, ਪੰਜਾਬ ਦੇ ਵਿੱਚ, ਇਧਰਲੇ ਪੰਜਾਬ ਦੇ ਵਿੱਚ ਵੀ ਤੇ ਉਧਰ ਵੀ ਜੱਟਵਾਦ ਦਾ ਸਰੂਰ ਜਾਂ ਗਰੂਰ ਕਿਵੇਂ ਚੜ੍ਹ ਕੇ ਬੋਲਦਾ, ਇਹਦੇ ਉੱਤੇ ਮੈਨੂੰ ਹੈਰਾਨੀ ਹੁੰਦੀ ਆ। ਜੱਟਾਂ ਦੀ ਅੱਜ ਹਾਲਤ ਕੀ ਆ? ਜਿਹੜੇ ਫੁਕਰੀਆਂ ਮਾਰਦੇ ਜੱਟ ਧੱਕੜ ਹੁੰਦੇ ਹਨ, ਜੱਟ ਇਉਂ ਹੁੰਦੇ ਹਨ, ਉਹ ਜੱਟ ਦੇ ਜਾ ਕੇ ਖੇਤਾਂ ਦੇ ਵਿੱਚ ਦੇਖੋ ਤਾਂ ਧਰਨੇ ਤੇ ਬੈਠੇ ਆ। ਜਿਹੜੇ ਰੀਲਾਂ ਪਾਉਣ ਵਾਲੇ ਆ, ਇਹਨਾਂ ਦਾ ਸੰਸਾਰ ਹੋਰ ਅਸਲ ਦੇ ਵਿੱਚ। ਇਹਨਾਂ ਨੂੰ ਸਮਾਜ ਦੇ ਬਾਰੇ ਕੋਈ ਗਿਆਨ ਨਹੀਂ, ਨਾ ਇਹਨਾਂ ਨੂੰ ਗਿਆਨ ਦੀ ਗੱਲ ਪਚਦੀ ਆ, ਨਾ ਇਹਨਾਂ ਨੇ ਕਦੇ ਪੜ੍ਹਿਆ, ਨਾ ਇਹਨਾਂ ਨੂੰ ਪੜ੍ਹਨ ਦੀ ਕਦੇ ਲੋੜ ਮਹਿਸੂਸ ਹੁੰਦੀ ਆ। ਇਹਨਾਂ ਨੂੰ ਹੌਲੀਆਂ ਗੱਲਾਂ ਚੰਗੀਆਂ ਲੱਗਦੀਆਂ। ਇਹ ਖੁਦ ਨੂੰ ਗੀਤਾਂ ਵਰਗੇ ਸਮਝਦੇ, ਜਦ ਕਿ ਗੀਤਾਂ ਵਾਲੇ ਤਾਂ ਖੁਦ ਬਾਊਂਸਰ ਲੈ ਕੇ ਚੱਲਦੇ ਆ। ਜਿਹੜੇ ਇਹਨਾਂ ਗੀਤਾਂ ਨੂੰ ਪੇਸ਼ ਕਰਦੇ ਆ, ਜਿਨ੍ਹਾਂ ਦੇ ਗੀਤ ਤੁਸੀਂ ਮਗਰ ਲਾ ਲਾ ਕੇ ਕਹਿੰਦੇ ਵੀ ਜੱਟ ਆ ਗਿਆ, ਧੂੜਾਂ ਪੱਟ ਦੂੰ, ਇੰਨੇ ਕਿੱਲੇ ਜੱਟ ਦੇ, ਇਹ ਜੀ ਹਾਈਵੇ ਤੇ ਜਿਹੜੀ ਆ ਉਹ ਗੱਡੀ ਛੂਕਾਂ ਪਾਉਂਦੀ ਜੱਟ ਦੀ ਤੇ ਜੱਟ ਐਂ ਕਰ ਦਿੰਦਾ ਹੁੰਦਾ, ਉਹਨਾਂ ਦਾ ਗੁਜ਼ਾਰਾ ਬਾਊਂਸਰਾਂ ਬਿਨਾਂ ਨਹੀਂ ਹੁੰਦਾ।
ਉਹ ਬਾਉਂਸਰਾਂ ਬਿਨਾਂ ਨਹੀਂ ਸਾਰਦੇ। ਉਹ ਤਾਂ ਆਪ ਪੁਲਿਸ ਦੇ ਕੋਲੇ ਜਾ ਜਾ ਕੇ ਇਹ ਗੱਲ ਕਹਿੰਦੇ ਆ ਕਿ ਭਾਈ ਸਾਨੂੰ ਧਮਕੀ ਆ ਗਈ ਆ, ਸਾਨੂੰ ਆਹ ਗੱਲ ਹੋ ਗਈ ਆ। ਸੋ ਇਸ ਕਰਕੇ ਬੇਨਤੀ ਇਹ ਆ ਕਿ ਫ਼ੈਜ਼ਲ ਜੱਟ ਤੁਹਾਡਾ ਨਾਇਕ ਨਹੀਂ ਆ। ਜਿਹਨੂੰ ਇਹ ਲੱਗਦਾ ਜੀ ਕਿ ਲਹਿੰਦੇ ਪੰਜਾਬ ਦੇ ਵਿੱਚ ਨਾਇਕ ਨਹੀਂ ਲੱਭ ਰਿਹਾ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਸ਼ਾਦਮਾਨ ਚੌਂਕ ਜਾ ਕੇ ਦੇਖਿਆ ਕਰੋ। ਉੱਥੇ ਭਾਈ ਸ਼ਾਦਮਾਨ ਚੌਂਕ ਉਹ ਥਾਂ ਜਿੱਥੇ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਫਾਂਸੀ ਦਿੱਤੀ ਗਈ ਆ, ਜਿਹਦਾ ਨਾਂ ਇਸ ਵੇਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਦੇ ਉੱਤੇ ਰੱਖਣ ਦੀ ਮੰਗ ਚੱਲ ਰਹੀ ਆ। ਜੇ ਤੁਹਾਨੂੰ ਨਾਇਕ ਨਹੀਂ ਲੱਭਦਾ ਤੇ ਜਾ ਕੇ ਕਦੇ ਉੱਥੇ ਦੁੱਲੇ ਭੱਟੀ ਦੀ ਕਬਰ ਲਹਿੰਦੇ ਪੰਜਾਬ ਦੇ ਵਿੱਚ ਹੀ ਕਦੇ ਉਹਨੂੰ ਦੇਖੋ, ਜਿਹਨੇ ਕਿ ਸੁੰਦਰੀ ਤੇ ਮੁੰਦਰੀ ਦੀ ਗੱਲ ਕੀਤੀ ਸੀ, ਜਿਹਨੇ ਕਿ ਕੁੜੀਆਂ ਦੀ ਜਿਹੜੀ ਜ਼ਿੰਦਗੀ ਬਚਾਈ ਸੀ, ਜਿਹਨੇ ਕਿ ਉੱਥੇ ਬਗਾਵਤੀ ਤੇਵਰ ਦਿਖਾਏ, ਬਗਾਵਤ ਕੀਤੀ ਸੀ, ਜਿਹੜਾ ਕਿ ਹਕੂਮਤ ਦੇ ਨਾਲ ਸੋਚ ਮਿਲਾ ਕੇ ਨਹੀਂ ਚੱਲਦਾ ਸੀ, ਜਿਹਨੇ ਬਹੁਤ ਕਮਾਲਾਂ ਕੀਤੀਆਂ ਸੀ। ਉਹ ਤੁਹਾਡੇ ਨਾਇਕ ਭੁੱਲ ਗਏ ਤੇ ਤੁਹਾਨੂੰ ਅੱਜ ਦੇ ਨਾਇਕ ਚੇਤੇ ਆ। ਗੀਤਾਂ ਵਰਗੇ ਨਾ ਬਣੋ। ਗੀਤ ਮਨ ਪਰਚਾਵੇ ਲਈ ਆ, ਆਪੇ ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਵੀ ਇੰਟਰਟੇਨਮੈਂਟ ਲਈ ਆ, ਤੇ ਫਿਰ ਤੁਸੀਂ ਗੈਂਗਸਟਰਾਂ ਦੇ ਪਿਛਲੇ ਪਾਸੇ ਜਾ ਕੇ ਤੇ ਵੀਡੀਓ ਦੇ ਉੱਤੇ ਲਾ ਲਾ ਕੇ ਗੀਤ ਤੇ ਫਿਰ ਕਹਿੰਦੇ ਵੀ ਅਸੀਂ ਕਮਾਲਾਂ ਹੀ ਕਰਨੀ, ਜੱਟ ਤਾਂ ਹੀ ਹੁੰਦੇ ਆ। ਇੱਕ ਮੇਰੀ ਬੇਨਤੀ ਸਾਡੇ ਮੀਡੀਆ ਨੂੰ ਵੀ ਆ, ਸਾਡੇ ਮੀਡੀਆ ਨੇ ਗੈਂਗਸਟਰਾਂ ਨੂੰ ਤੇ ਨਸ਼ਾ ਤਸਕਰਾਂ ਨੂੰ ਗਲੈਮਰਾਈਜ਼ ਕਿਵੇਂ ਕੀਤਾ, ਇਹ ਬੜੇ ਦੁੱਖ ਦੀ ਗੱਲ ਆ। ਗੈਂਗਸਟਰਾਂ ਦੀਆਂ ਇੰਟਰਵਿਊ ਹੁੰਦੀਆਂ, ਨਸ਼ਾ ਤਸਕਰਾਂ ਦੀਆਂ ਇੰਟਰਵਿਊ ਹੁੰਦੀਆਂ, ਇਹ ਗੱਲ ਮੀਡੀਆ ਦੇ ਵਿੱਚ ਆਉਂਦੀ ਆ ਕਿ ਫਲਾਣੇ ਦੇ ਇੰਨੇ ਫਲਾਣੇ ਥਾਂ ਦੇ ਉੱਤੇ ਮੁਕਾਬਲਾ ਕਰਨ ਲਈ ਬੰਦੇ ਰੱਖੇ ਆ, ਫਲਾਣੇ ਦੀ ਪੇਸ਼ੀ ਦੇ ਮੌਕੇ ਗੱਡੀਆਂ ਦੀਆਂ ਡਾਰਾਂ ਇਦਾਂ ਆਉਂਦੀਆਂ। ਆਪਾਂ ਨੂੰ ਲੋੜ ਕੀ ਹੈ ਇਹਨਾਂ ਗੱਲਾਂ ਨੂੰ ਪ੍ਰਚਾਰ ਕਰਨ ਦੀ? ਆਪਾਂ ਨੂੰ ਲੋੜ ਕੀ ਹੈ ਇਹਨਾਂ ਗੱਲਾਂ ਨੂੰ ਅੱਗੇ ਵਧਾਉਣ ਦੀ? ਤੁਹਾਨੂੰ ਚੇਤੇ ਆ ਵੀ ਭਾਈ ਇਸ ਤਰੀਕੇ ਦੇ ਨਾਲ ਜਵਾਨੀ ਦੇ ਉੱਤੇ ਕਿੰਨਾ ਅਸਰ ਪੈਂਦਾ। ਸੋ ਤੁਹਾਡਾ ਨਾਇਕ ਜੇਕਰ ਫ਼ੈਜ਼ਲ ਜੱਟ ਆ ਤੇ ਫਿਰ ਤੁਹਾਡਾ ਹਾਲ ਵੀ ਉਹੋ ਜਿਹਾ ਹੋਊਗਾ। ਜੇ ਤੁਹਾਡਾ ਨਾਇਕ ਕੋਈ ਚੰਗਾ ਹੈਗਾ ਤੇ ਫਿਰ ਤੁਸੀਂ ਉਸ ਰਾਹ ਦੇ ਉੱਤੇ ਤੁਰੋਗੇ, ਤੁਸੀਂ ਉਹਦੇ ਵਰਗਾ ਬਣਨ ਦੀ ਕੋਸ਼ਿਸ਼ ਕਰੋਗੇ। ਦੁੱਖ ਇਸ ਗੱਲ ਦਾ ਕਿ ਮੁਸ਼ਕਲਾਂ ਦੇ ਵਿੱਚ ਫਸੀ ਹੋਈ ਜਵਾਨੀ ਨੂੰ ਮੁਸ਼ਕਲ ਨਹੀਂ ਦਿਸਦੀ। ਦੁੱਖ ਇਸ ਗੱਲ ਦਾ ਕਿ ਇਸ ਵੇਲੇ ਜਿਹੜੀ ਗੱਲ ਨੂੰ ਸਮਝਣਾ ਚਾਹੀਦਾ, ਸਾਡੀ ਜਵਾਨੀ ਦਾ ਵੱਡਾ ਹਿੱਸਾ ਉਸ ਨੂੰ ਸਮਝ ਕੇ ਰਾਜ਼ੀ ਨਹੀਂ। ਜੋ ਉਰਲੀਆਂ ਪਰਲੀਆਂ ਗੱਲਾਂ ਠੈਂ ਠੋਂ ਕਰਨਾ, ਇਹ ਸਾਡੇ ਸੁਭਾਅ ਦਾ ਬਣ ਗਿਆ ਹਿੱਸਾ। ਸਾਨੂੰ ਗੋਲੀਆਂ ਚੰਗੀਆਂ ਲੱਗਦੀਆਂ, ਸਾਨੂੰ ਇਸ ਵੇਲੇ ਤਾੜ ਤਾੜ ਚੰਗੀ ਲੱਗਦੀ ਹੈ, ਇਹ ਸਾਡੇ ਸੁਭਾਅ ਦੇ ਵਿੱਚ ਗੱਲ ਬਣ ਗਈ ਆ। ਆਜੋ ਆਪਾਂ ਆਪਦੇ ਅਸਲ ਨਾਇਕ ਲੱਭੀਏ। ਜਿਹੜੇ ਬੰਦੇ ਇਹ ਗੱਲ ਕਹਿੰਦੇ, ਜਿਹੜੇ ਕਿ ਹੌਲੇ ਜਿਹੇ ਮੱਤ ਵਾਲੇ ਲੋਕ ਸਾਡੇ ਆਲੇ ਦੁਆਲੇ ਹੁੰਦੇ ਬਹੁਤ ਸਾਰੇ, ਜਿਹੜੇ ਇਹ ਗੱਲ ਕਹਿੰਦੇ ਜੀ ਕਿ ਸਾਡਾ ਤਾਂ ਨਾਇਕ ਆਹਾ, ਸਾਡਾ ਤਾਂ ਨਾਇਕ ਆਹਾ, ਉਹਨੂੰ ਇਹ ਗੱਲ ਕਹੇ ਵੀ ਤੁਹਾਡੇ ਘਰ ਦੇ ਵਿੱਚ ਕਿੰਨੇ ਮੈਂਬਰ ਆ, ਉਹਨਾਂ ਦਾ ਨਾਇਕ ਕੌਣ ਆ, ਤੇ ਜੇ ਤੂੰ ਉਹੋ ਜਿਹਾ ਬਣ ਜਾਣਾ ਤੇ ਪਿੱਟਣੇ ਸਾਰੀ ਉਮਰ ਤੁਹਾਡੇ ਟੱਬਰ ਨੂੰ ਕਿਵੇਂ ਪੈਣਗੇ, ਇਹਦੇ ਬਾਰੇ ਖਿਆਲ ਕਰੋ। ਸੋ ਅਸੀਂ ਆਪਣੇ ਨਾਇਕ ਕੌਣ ਨੇ ਇਹਨਾਂ ਨੂੰ ਸਮਝ ਗਏ, ਸਾਡੇ ਨਾਇਕ ਕੌਣ ਸਨ ਇਹਨੂੰ ਸਮਝ ਗਏ, ਸਾਡੀਆਂ ਵਰਤਮਾਨ ਚੁਣੌਤੀਆਂ ਕਿਹੜੀਆਂ ਨੂੰ ਸਮਝ ਗਏ। ਤੇ ਸੋਸ਼ਲ ਮੀਡੀਆ ਜਿਹੜਾ ਇਹ ਬਰੂਦ ਵਰਗਾ ਹੁੰਦਾ, ਤੇ ਸੋਸ਼ਲ ਮੀਡੀਆ ਬਾਂਦਰ ਹੱਥ ਆਈ ਗਲੇਲ ਵਰਗਾ ਨਾ ਹੋਵੇ। ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਇਸ ਗੱਲ ਦੇ ਉੱਤੇ ਅਮਲ ਨਹੀਂ ਕਰਦੇ। ਸੋ ਆਜੋ ਆਪਾਂ ਸਮਝ ਗਏ ਕਿ ਭਾਈ ਸਾਨੂੰ ਫ਼ੈਜ਼ਲ ਜੱਟ ਚਾਹੀਦੇ ਆ, ਸਾਨੂੰ ਉਹਦੇ ਉੱਤੇ ਸਮਾਂ ਬਰਬਾਦ ਕਰਨਾ ਚਾਹੀਦਾ, ਜਾਂ ਸਾਨੂੰ ਅਸਲ ਨਾਇਕਾਂ ਦੇ ਵੱਲ ਖਿਆਲ ਕਰਨਾ ਚਾਹੀਦਾ, ਅਸਲ ਮੁਸ਼ਕਲਾਂ ਦੇ ਵੱਲ ਖਿਆਲ ਕਰਨਾ ਚਾਹੀਦਾ, ਸਾਡੇ ਮਸਲੇ ਕਿਹੜੇ ਕਿਹੜੇ ਆ। ਇੰਨੀ ਜਿੰਨੀ ਖਿੱਚ ਰੱਖਦੇ ਆ ਕਿ ਭਾਈ ਅਸੀਂ ਉਹਨੇ ਜੀ ਅੰਦਰੋਂ ਆਹ ਆਵਾਜ਼ ਦਿੱਤੀ ਜੀ ਕਿ ਜੱਟ ਦਾ ਪੁੱਤ ਐਂ ਕਰੂਗਾ। ਇਹ ਜੱਟਵਾਦ ਨੇ ਪੱਟਿਆ ਪੰਜਾਬ ਨੂੰ, ਉਧਰਲੇ ਨੂੰ ਵੀ ਤੇ ਇਧਰਲੇ ਨੂੰ ਵੀ। ਜੱਟਾਂ ਦੇ ਇਸ ਵੇਲੇ ਪਿੜ ਪੱਲੇ ਕੀ ਰਹਿ ਗਿਆ, ਕਦੇ ਇਸ ਗੱਲ ਦਾ ਸਵੈ ਚਿੰਤਨ ਕਰਕੇ ਦੇਖਿਓ। ਬਾਪੂ ਦੇ ਚਿਹਰੇ ਦੀਆਂ ਕਦੇ ਝੁਰੜੀਆਂ ਦੇਖਿਓ, ਤੇ ਜਿਹੜੇ ਮੋਬਾਈਲ ਦੇ ਉੱਤੇ ਆਪਾਂ ਠੈਂ ਠੈਂ ਕਰਦੇ ਆ ਤੇ ਉਹਦੀਆਂ ਕਿਸ਼ਤਾਂ ਕਿਵੇਂ ਜਾ ਰਹੀਆਂ ਵੀ ਦੇਖਿਓ, ਤੇ ਉਹ ਆਇਆ ਕਿਹਦੇ ਹੱਥੋਂ ਆ ਇਹ ਵੀ ਦੇਖਿਓ। ਮਿਹਰਬਾਨੀ।